ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਵੇਗੀ। ਇਹ ਇੱਕ ਛੋਟੀ ਜਿਹੀ ਕਹਾਣੀ ਹੈ। ਇਹ ਕਹਾਣੀ ਪਤੀ ਪਤਨੀ ਦੀ ਹੈ। ਇੱਕ ਦਿਨ ਪਤਨੀ ਆਪਣੇ ਕਮਰੇ ਵਿੱਚ ਬੈਠ ਕੇ ਫੋਨ ਚਲਾ ਰਹੀ ਸੀ ਤੇ ਬਹੁਤ ਹੀ ਖੁਸ਼ ਹੋ ਰਹੀ ਸੀ। ਫਿਰ ਉਸਦਾ ਪਤੀ ਉਸ ਲਈ ਚਾਹ ਬਣਾ ਕੇ ਲਿਆਉਂਦਾ ਹੈ ਤਾਂ ਉਸਦੀ ਪਤਨੀ ਬਹੁਤ ਖੁਸ਼ ਹੁੰਦੀ ਹੈ ਤੇ ਕਹਿੰਦੀ ਹੈ, ਤੁਸੀਂ ਤਾਂ ਮੇਰੇ ਮਨ ਦੀ ਹੀ ਬੁੱਝ ਲਈ। ਮੇਰਾ ਤਾਂ ਚਾਹ ਪੀਣ ਲਈ ਬਹੁਤ ਦਿਲ ਕਰ ਰਿਹਾ ਸੀ, ਪਰ ਮੇਰਾ ਫੋਨ ਛੱਡ ਕੇ ਉੱਠਣ ਨੂੰ ਜੀਅ ਨਹੀਂ ਕਰ ਰਿਹਾ ਸੀ। ਤੇ ਉਸਦਾ ਪਤੀ ਕਹਿੰਦਾ ਹੈ, ਮੈਂ ਤਾਂ ਤੇਰੇ ਦਿਲ ਦੀਆਂ ਸਭ ਜਾਣਦਾ ਹਾਂ, ਇਸੇ ਲਈ ਮੈਂ ਸੋਚਿਆ ਮੈਂ ਉਸ ਲਈ ਚਾਹ ਬਣਾ ਕੇ ਲੈ ਜਾਂਦਾ ਹਾਂ। ਤੇ ਉਸਦਾ ਪਤੀ ਉਸ ਨੂੰ ਕਹਿੰਦਾ ਹੈ, ਮੈਂ ਕਿਹਾ ਮੈਂ ਤਾਂ ਇੱਕ ਛੋਟੀ ਜਿਹੀ ਛੱਤ ਥੋੜ੍ਹੇ ਜਿਹੇ ਟਾਈਮ ਵਿੱਚ ਹੀ ਸਾਫ਼ ਕਰ ਦਿੱਤੀ, ਪਰ ਮੇਰੀ ਪਤਨੀ ਤਾਂ ਬਹੁਤ ਚਿਰ ਦੀ ਫੋਨ ਵੇਖ ਰਹੀ ਹੈ, ਉਹ ਤਾਂ ਵਿਚਾਰੀ ਥੱਕ ਗਈ ਹੋਊਗੀ। ਤਾਂ ਉਸਦੀ ਪਤਨੀ ਕਹਿੰਦੀ ਹੈ, ਤੁਸੀਂ ਸਹੀ ਸੋਚਿਆ, ਮੈਂ ਤਾਂ ਫੋਨ ਦੇਖ ਕੇ ਥੱਕ ਗਈ ਸੀ ਤੇ ਮੈਂ ਸੋਚ ਹੀ ਰਹੀ ਸੀ ਚਾਹ ਪੀਣ ਨੂੰ ਬਹੁਤ ਦਿਲ ਕਰ ਰਿਹਾ ਹੈ, ਮੈਂ ਤੁਹਾਨੂੰ ਕਿਵੇਂ ਆਵਾਜ਼ ਦੇਵਾਂ, ਪਰ ਮੇਰੀ ਆਵਾਜ਼ ਤੋਂ ਪਹਿਲਾਂ ਹੀ ਤੁਸੀਂ ਮੇਰੇ ਲਈ ਚਾਹ ਲੈ ਕੇ ਆ ਗਏ। ਤਾਂ ਉਸਦੀ ਪਤਨੀ ਕਹਿੰਦੀ ਹੈ, ਚਾਹ ਬਣਾਉਣ ਲਈ thank you, ਚਾਹ ਤਾਂ ਤੁਸੀਂ ਬਹੁਤ ਸਵਾਦ ਬਣਾਉਂਦੇ ਹੋ। ਤੈਨੂੰ ਤਾਂ ਸਵਾਦ ਚਾਹ ਚੰਗੀ ਹੀ ਲੱਗਣੀ ਹੈ, ਕਿਉਂਕਿ ਤੈਨੂੰ ਤਾਂ ਲੌਂਗ ਲਾਚੀਆਂ ਬਿਨਾਂ ਚਾਹ ਚੰਗੀ ਨਹੀਂ ਲੱਗਦੀ। ਤਾਂ ਉਸਦੀ ਪਤਨੀ ਕਹਿੰਦੀ ਹੈ, ਤੁਸੀਂ ਮੈਨੂੰ ਮਜ਼ਾਕ ਬਹੁਤ ਕਰਦੇ ਹੋ, ਲੌਂਗ ਲਾਚੀਆਂ ਚਾਹ 'ਚ ਪਾਉਣ ਲਈ ਹੀ ਹੁੰਦੀਆਂ, ਸ਼ੀਸ਼ੇ ਚੜਾਉਣ ਜੜਾਉਣ ਵਿੱਚ ਵਾਸਤੇ ਥੋੜ੍ਹਾ ਹੁੰਦੀਆਂ ਹਨ। ਫਿਰ ਉਸਦਾ ਪਤੀ ਕਹਿੰਦਾ ਹੈ, ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਚੱਲ ਤੂੰ ਚਾਹ ਪੀ ਲੈ, ਨਹੀਂ ਤਾਂ ਠੰਡੀ ਹੋ ਜਾਊਗੀ। ਉਹ ਦੋਵੇਂ ਜਾਣੇ ਚਾਹ ਪੀਣ ਲੱਗ ਜਾਂਦੇ ਹਨ। ਫਿਰ ਪਤਨੀ ਕਹਿੰਦੀ ਹੈ, ਲੱਗਦਾ ਹੈ ਮੇਰੀ ਗੱਲ ਦਾ ਬੁਰਾ ਮੰਨ ਗਏ, ਤਾਂ ਮੇਰੇ ਤਾਂ ਰਸੋਈ ਵਿੱਚ ਭਾਂਡੇ ਵੀ ਮਾਂਜਣ ਵਾਲੇ ਪਏ ਹਨ, ਇਸ ਤੋਂ ਭਾਂਡੇ ਮਜਾਉਣੇ ਹਨ ਤਾਂ ਇਸ ਨੂੰ ਮਨਾਉਣਾ ਹੀ ਪਵੇਗਾ। ਤਾਂ ਪਤਨੀ ਸੋਚਦੀ ਹੈ ਤਾਂ ਆਪਣੇ ਪਤੀ ਨੂੰ ਹੁਣੇ ਹੀ ਮਨਾ ਲਵਾਂ ਤੇ ਰਸੋਈ ਦੇ ਸਾਰੇ ਭਾਂਡੇ ਮਜਾ ਲਵਾਂਗੀ। ਪਤਨੀ ਆਪਣੇ ਪਤੀ ਨੂੰ ਕਹਿੰਦੀ ਹੈ, ਸੁਣੋ ਜੀ, ਤੁਹਾਨੂੰ ਇੱਕ ਗੱਲ ਕਈ ਦਿਨਾਂ ਤੋਂ ਕਹਿਣਾ ਚਾਹੁੰਦੀ ਹਾਂ। ਪਿਛਲੇ ਜਨਮ 'ਚ ਮੈਂ ਕੋਈ ਜ਼ਰੂਰ ਪੁੰਨ ਕੀਤੇ ਹੋਣਗੇ, ਤੁਹਾਡੇ ਜਿਹਾ ਮੈਨੂੰ ਪਤੀ ਮਿਲਿਆ। ਤਾਂ ਉਸਦਾ ਪਤੀ ਆਪਣੇ ਦਿਮਾਗ ਵਿੱਚ ਸੋਚਦਾ ਹੈ, ਮੈਂ ਤਾਂ ਕੋਈ ਜ਼ਿਆਦਾ ਪਾਪ ਹੀ ਕੀਤੇ ਹੋਣਗੇ ਜਿਹੜੀ ਤੂੰ ਮੈਨੂੰ ਮਿਲ ਗਈ। ਫਿਰ ਪਤਨੀ ਕਹਿੰਦੀ ਹੈ, ਤੁਸੀਂ ਕੀ ਸੋਚ ਰਹੇ ਹੋ? ਤਾਂ ਪਤੀ ਕਹਿੰਦਾ ਹੈ, ਮੈਂ ਵੀ ਇਹੀ ਸੋਚ ਰਿਹਾ ਕਿ ਮੇਰੇ ਵੀ ਕੋਈ ਚੰਗੇ ਕਰਮ ਹੀ ਹਨ ਜਿਹੜੀ ਤੂੰ ਮੈਨੂੰ ਮਿਲ ਗਈ।
ਫਿਰ ਪਤਨੀ ਕਹਿੰਦੀ ਹੈ, ਤੁਸੀਂ ਮੈਨੂੰ ਮਿਲੇ ਹੋ, ਮੇਰੇ ਦਿਲ ਦੀਆਂ ਖਵਾਹਿਸ਼ਾਂ ਪੂਰੀਆਂ ਕਰਦੇ ਹੋ, ਮੈਨੂੰ ਕੋਈ ਵੀ ਤੰਗੀ ਨਹੀਂ ਆਉਣ ਦਿੰਦੇ, ਮੇਰੇ ਮੰਗਣ ਤੋਂ ਪਹਿਲਾਂ ਸਭ ਕੁਝ ਹਾਜ਼ਰ ਕਰ ਦਿੰਦੇ ਹੋ। ਤੇ ਉਸਦੀ ਪਤਨੀ ਉਸ ਨੂੰ ਪੁੱਛਦੀ ਹੈ, ਤੁਸੀਂ ਮੇਰੇ ਬਾਰੇ ਕੀ ਸੋਚ ਰਹੇ ਹੋ? ਤਾਂ ਉਹ ਕਹਿੰਦਾ ਹੈ, ਕੁਝ ਵੀ ਨਹੀਂ ਸੋਚਦਾ, ਮੈਂ ਤਾਂ ਭੁੱਲ ਗਿਆ ਕੀ ਸੋਚ ਰਿਹਾ ਸੀ। ਮੈਨੂੰ ਪਤਾ ਹੈ ਸ਼ੁਰੂ ਤੋਂ ਤੁਸੀਂ ਪਹਿਲਾਂ ਕਹਿ ਦਿੰਦੇ ਹੋ, ਫਿਰ ਤੁਸੀਂ ਭੁੱਲ ਜਾਂਦੇ ਹੋ, ਪਹਿਲਾਂ ਤੋਂ ਹੀ ਤੁਹਾਨੂੰ ਭੁੱਲਣ ਦੀ ਬਿਮਾਰੀ ਹੈ। ਤਾਂ ਉਸਦੀ ਪਤਨੀ ਕਹਿੰਦੀ ਹੈ, ਬਚਪਨ ਵਿੱਚ ਮੈਨੂੰ ਪਹਿਲਾਂ ਬਹੁਤ ਸ਼ੌਂਕ ਸੀ ਕਿ ਮੈਂ ਆਪਣੇ ਪਤੀ ਦੀ ਬਹੁਤ ਸੇਵਾ ਕਰਾਂ, ਉਸਦਾ ਕਹਿਣਾ ਮੰਨਾਂ, ਉਹ ਜੋ ਵੀ ਕਹੇ ਉਹੀ ਕਰਾਂ। ਤੇ ਉਸਦਾ ਪਤੀ ਕਹਿੰਦਾ ਹੈ, ਤੂੰ ਤਾਂ ਮੇਰੀ ਕਦੇ ਕਰੀ ਹੀ ਨਹੀਂ, ਮੈਥੋਂ ਆਪਣੀ ਸੇਵਾ ਕਰਾਈ ਹੈ। ਤੁਸੀਂ ਸਮਝੇ ਨਹੀਂ, ਇਹ ਤਾਂ ਮੇਰੇ ਬਚਪਨ ਦੇ ਸ਼ੌਂਕ ਆ, ਜਦੋਂ ਬਚਪਨ ਖਤਮ ਹੋ ਗਿਆ, ਸ਼ੌਂਕ ਵੀ ਖਤਮ ਹੋ ਗਏ। ਫਿਰ ਪਤੀ ਕਹਿੰਦਾ ਹੈ, ਬਚਪਨ 'ਚ ਤਾਂ ਮੈਂ ਵੀ ਬਹੁਤ ਸ਼ੌਂਕ ਪੂਰੇ ਕੀਤੇ ਆ। ਤਾਂ ਉਸਦੀ ਪਤਨੀ ਕਹਿੰਦੀ ਹੈ ਕਿ ਫਿਰ ਉਹ ਕਹਿੰਦਾ ਹੈ, ਜਵਾਨੀ 'ਚ ਕਰਨਾ ਚਾਹੁੰਦਾ ਸੀ ਸ਼ੌਂਕ ਪੂਰੇ, ਪਰ ਹੋਏ ਨਹੀਂ। ਫਿਰ ਉਸਦੀ ਪਤਨੀ ਕਹਿੰਦੀ ਹੈ, ਤੇਰੇ ਸ਼ੌਂਕ ਪੂਰੇ ਕਿਉਂ ਨਹੀਂ ਹੋਏ? ਫਿਰ ਉਸਦਾ ਪਤੀ ਕਹਿੰਦਾ ਹੈ, ਜਦੋਂ ਤੇਰੇ ਨਾਲ ਵਿਆਹ ਹੋ ਗਿਆ, ਮੇਰੇ ਸ਼ੌਂਕ ਤਾਂ ਅਧੂਰੇ ਹੀ ਰਹਿ ਗਏ, ਮੇਰੇ ਤਾਂ ਸਾਰੇ ਹੀ ਸ਼ੌਂਕ ਮਰ ਗਏ, ਮੈਂ ਤਾਂ ਸਾਰੇ ਹੀ ਸ਼ੌਂਕ ਪੂਰੇ ਤੇਰੇ ਹੀ ਕਰਦਾ ਰਹਿ ਗਿਆ, ਮੇਰੀ ਤਾਂ ਸਾਰੀ ਉਮਰ ਤੇਰੇ ਹੀ ਸ਼ੌਂਕ ਪੂਰੇ ਕਰਨ 'ਚ ਲੰਘ ਗਈ। ਇਹ ਕਹਿ ਕੇ ਜਦੋਂ ਆਪਣੀ ਪਤਨੀ ਵੱਲ ਦੇਖਦਾ ਹੈ ਤਾਂ ਉਸਦਾ ਮੂੰਹ ਗੁੱਸੇ 'ਚ ਦੇਖ ਕੇ ਕਹਿਣ ਲੱਗਦਾ ਹੈ, ਦੱਸੋ ਜੀ ਤੁਸੀਂ ਖਾਣੇ 'ਚ ਕੀ ਖਾਓਗੇ? ਤੇ ਇਹ ਕਹਿ ਕੇ ਕਮਰੇ 'ਚੋਂ ਚਲਾ ਜਾਂਦਾ ਹੈ। ਤੁਹਾਨੂੰ ਸਾਡੀ ਅੱਜ ਦੀ ਕਹਾਣੀ ਕਿਹੋ ਜਿਹੀ ਲੱਗੀ? ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।